ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਸਾਡੇ ਆਪਣੇ ਨਗਰ ਸੰਧਵਾਂ ਵਿਖੇ ਜਿਹੜਾ ਸਲਾਈ ਸੈਂਟਰ ਚੱਲ ਰਿਹਾ, ਉੱਥੇ 23-24 ਦੇ ਬੈਚ ਦੀਆਂ ਜਿਹੜੀਆਂ ਸਾਡੀਆਂ ਬੱਚੀਆਂ ਹੈ, ਉਹਨਾਂ ਨੂੰ ਬਹੁਤ ਹੀ ਬਿਹਤਰੀਨ ਜਿਹੜੀ ਸਿੱਖਿਆ ਦਿੱਤੀ ਗਈ ਸਿਲਾਈ ਦੀ ਸਾਡੇ ਮੈਡਮ ਗੁਰਮੀਤ ਹੋਰਾਂ ਵੱਲੋਂ, ਔਰ ਉਹਨਾਂ ਨੂੰ, ਬੱਚੀਆਂ ਨੂੰ, ਤਾਂ ਕਿ ਉਹ ਖੁਦ ਆਪਣਾ ਕੰਮ ਕਰ ਸਕਣ, ਇੱਜ਼ਤ ਕਮਾ ਸਕਣ, ਰੋਟੀ ਕਮਾ ਸਕਣ, ਘਰ ਨੂੰ ਆਸਰਾ ਦੇ ਸਕਣ, ਉਹਦੇ ਲਈ ਸਿਲਾਈ ਮਸ਼ੀਨਾਂ ਜਿਹੜੀਆਂ ਉਹਨਾਂ ਨੂੰ 24 ਤੇ 23 ਸਿਲਾਈ ਮਸ਼ੀਨਾਂ ਅੱਜ ਦਿੱਤੀਆਂ ਜਾ ਰਹੀਆਂ। ਤਾਂ ਮੈਂ ਆਸ ਕਰਦਾ ਕਿ ਸਾਡੀਆਂ ਬੱਚੀਆਂ ਸਿਰ ਉੱਚਾ ਕਰਕੇ ਜਿਉਣ ਯੋਗ ਬਣਨਗੀਆਂ ਔਰ ਸਮਾਜ ਦੇ ਵਿੱਚ ਆਪਦੀ ਪੋਜ਼ਿਟਿਵ ਕੰਟਰੀਬਿਊਸ਼ਨ ਪਾਉਣਗੀਆਂ ਔਰ ਇਹ ਸਿਲਸਿਲਾ ਚੱਲਦਾ ਰਹੇਗਾ। ਬਹੁਤ ਧੰਨਵਾਦ।